ਮੁਹਾਲੀ ਦੇ ਇੰਡਸਟਰੀ ਏਰੀਆ ਦੇ ਵਿੱਚ ਮੁੰਡੇ ਕੁੜੀਆਂ ਇਕੱਠੇ ਮਿਲ ਕੇ ਕਰ ਰਹੇ ਸੀ ਨਵਾਂ ਕਾਰਾ। ਗੁਜਰਾਤ ਬੈਠਾ ਬੰਦਾ ਦੇ ਰਿਹਾ ਸੀ ਪੂਰੀ ਡਾਇਰੈਕਸ਼ਨ। ਕਾਲ ਸੈਂਟਰ ਦੀ ਆੜ ਦੇ ਵਿੱਚ ਵੱਜਦੀ ਸੀ ਕਰੋੜਾਂ ਦੀ ਠੱਗੀ। ਮੁਹਾਲੀ ਪੁਲਿਸ ਨੇ ਪੱਚੀ ਮੁੰਡੇ ਤੇ ਬਾਰਾਂ ਕੁੜੀਆਂ ਨੂੰ ਕੀਤਾ ਗ੍ਰਿਫਤਾਰ। ਸਤਿ ਸ਼੍ਰੀ ਅਕਾਲ, on air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਲੋਕਾਂ ਨੂੰ ਠੱਗਣ ਦੇ ਲਈ ਸ਼ਾਤਰ ਬਹੁਤ ਸਾਰੀਆਂ ਚਾਲਾਂ ਚੱਲਦੇ ਨੇ। ਬਹੁਤ ਸਾਰੇ ਤਰੀਕੇ ਇਹਨਾਂ ਸ਼ਾਤਰਾਂ ਦੇ ਕੋਲ ਐਸੇ ਨੇ ਕਿ ਆਮ ਇਨਸਾਨ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਹੁਣ ਉਸ ਦੇ ਨਾਲ ਠੱਗੀ ਵੱਜਣ ਵਾਲੀ ਹੈ। ਮੁਹਾਲੀ ਦਾ ਇੰਡਸਟਰੀ ਏਰੀਆ, ਇਸੇ ਮੁਹਾਲੀ ਦੇ ਇੰਡਸਟਰੀ ਏਰੀਆ ਦੇ ਵਿੱਚ ਦੇਸ਼ ਦੀਆਂ ਮੰਨੀਆਂ ਪਰਮੰਨੀਆਂ IT ਕੰਪਨੀਆਂ ਵੀ ਬੈਠੀਆਂ ਨੇ, ਪਰ ਇਹਨਾਂ ਹੀ ਮੰਨੀਆਂ ਪਰਮੰਨੀਆਂ ਕੰਪਨੀਆਂ ਦੇ ਵਿੱਚ ਬੈਠੀ ਸੀ ਇੱਕ ਧੋਖੇਬਾਜ਼ ਤੇ ਜਾਲਸਾਜ਼ IT company. ਬਾਹਰ ਕਹਿਣ ਨੂੰ ਬੋਰਡ ਕੁਝ ਹੋਰ ਲਗਾਇਆ ਗਿਆ ਤੇ ਅੰਦਰ ਚੱਲਦਾ ਸੀ ਗੋਰਖ ਧੰਦਾ। ਪੱਚੀ ਮੁੰਡੇ ਤੇ ਬਾਰਾਂ ਕੁੜੀਆਂ ਦੀ ਇਹ ਤੁਸੀਂ ਲੰਬੀ ਲਾਈਨ ਦੇਖ ਰਹੇ ਹੋ, ਇਹ ਕਿਸੇ ਹੋਰ ਨੇ ਨਹੀਂ ਬਲਕਿ ਮੁਹਾਲੀ ਪੁਲਿਸ ਨੇ ਲਗਵਾਈ ਹੈ, ਕਿਉਂਕਿ ਹੁਣ ਇਹ ਸਾਰੇ ਦੇ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਹੁਣ ਦੱਸਦੇ ਹਾਂ ਕਿ ਇਹ ਠੱਗੀ ਮਾਰਦੇ ਕਿਵੇਂ ਸੀ। ਗੁਜਰਾਤ ਦੇ ਵਿੱਚ ਇਹਨਾਂ ਦਾ ਆਕਾ ਬੈਠਾ ਸੀ ਤੇ ਖੁਦ ਵੀ ਨਾਗਾਲੈਂਡ ਦੇ ਨਾਲ ਸੰਬੰਧ ਰੱਖਦੇ ਨੇ, ਯਾਨੀ ਕਿ ਪੰਜਾਬ ਦਾ ਇੱਕ ਵੀ ਨਾ ਮੁੰਡਾ ਨਾ ਕੁੜੀ ਤੇ ਨਾ ਹੀ ਮਾਸਟਰਮਾਈਂਡ, ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰਲੇ ਨੇ। ਗੁਜਰਾਤ ਤੇ ਬੈਠਾ ਮਾਸਟਰਮਾਈਂਡ ਇਹਨਾਂ ਨੂੰ ਡਾਇਰੈਕਸ਼ਨ ਦਿੰਦਾ ਤਾਂ ਇਹ IT company ਦੀ ਆੜ ਦੇ ਵਿੱਚ, ਉਹ ਵੀ ਪੇਪਾਲ ਦੇ ਥਰੂ ਟ੍ਰਾਂਜੈਕਸ਼ਨ ਕਰਾਉਣ ਦੇ ਚੱਕਰਾਂ ਦੇ ਵਿੱਚ ਫਸਾ ਕੇ ਲੋਕਾਂ ਦੇ ਨਾਲ ਮੋਟੀ ਠੱਗੀ ਮਾਰ ਲੈਂਦੇ ਸੀ। ਇਹਨਾਂ ਮੁੰਡੇ ਕੁੜੀਆਂ ਦੀ ਬਕਾਇਦਾ ਟੀਮਾਂ ਵੀ ਬਣੀਆਂ ਹੋਈਆਂ ਸੀ। ਕੋਈ ਡਾਇਲਰ ਦੇ ਵਿੱਚ ਆਉਂਦਾ ਸੀ ਤੇ ਕੋਈ ਬੈਂਕਰ ਦੇ ਵਿੱਚ ਆਉਂਦਾ ਸੀ। ਡਾਇਲਰ ਯਾਨੀ ਕਿ ਫੋਨ ਕਰਨ ਵਾਲੇ ਅੱਗੇ ਜਾ ਕੇ ਕਿਸੇ ਵਿਦੇਸ਼ੀ ਨੂੰ ਆਪਣਾ ਸ਼ਿਕਾਰ ਬਣਾਉਂਦੇ, ਉਸ ਨੂੰ ਕਿਹਾ ਜਾਂਦਾ ਕਿ ਤੁਸੀਂ ਇਸ ਨੰਬਰ ਤੇ ਆਪਣੇ ਬੈਂਕ ਦੇ ਵਿੱਚ ਕਾਲ ਕਰ ਲਵੋ। ਜਦੋਂ ਦਿੱਤੇ ਗਏ ਉਸ ਜਾਲੀ ਨੰਬਰ ਤੇ ਗ੍ਰਾਹਕ ਜਾਂ ਫਿਰ ਆਮ ਲੋਕ ਕਾਲ ਕਰਦੇ ਤਾਂ ਅੱਗੋਂ ਬੈਂਕਰ ਯਾਨੀ ਕਿ ਇਹੀ ਸ਼ਾਤਰ ਮੁੰਡੇ ਕੁੜੀਆਂ ਦਾ ਗਰੁੱਪ ਉਹਨਾਂ ਦੇ ਨਾਲ ਗੱਲ ਕਰਦਾ, ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਉਂਦਾ ਤੇ ਕਿਹਾ ਜਾਂਦਾ ਕਿ ਟ੍ਰਾਂਜੈਕਸ਼ਨ ਕਰਨ ਦੇ ਲਈ ਤੁਹਾਨੂੰ ਇੱਕ ਗਿਫਟ ਕੋਡ ਦਿੱਤਾ ਜਾ ਰਿਹਾ, ਤੇ ਬਸ ਇਸੇ ਗਿਫਟ ਕੋਡ ਦੇ ਚੱਕਰਾਂ ਦੇ ਵਿੱਚ ਪਾ ਕੇ ਇਹ ਭੋਲੇ ਭਾਲੇ ਲੋਕਾਂ ਨੂੰ ਠੱਗ ਲੈਂਦੇ ਸੀ। ਹਾਲਾਂਕਿ ਇਹ ਕਾਫੀ ਸਮੇਂ ਤੋਂ ਇਸੇ ਮੁਹਾਲੀ ਦੇ ਇਲਾਕੇ ਦੇ ਵਿੱਚ IT company ਦੀ ਆੜ ਦੇ ਵਿੱਚ ਬੈਠ ਕੇ ਲੋਕਾਂ ਨੂੰ ਲੁੱਟਦੇ ਆ ਰਹੇ ਸੀ, ਪਰ ਹੁਣ ਜਿਵੇਂ ਇਹਨਾਂ ਦਾ ਆਖਰੀ ਸਮਾਂ ਆ ਗਿਆ ਸੀ, ਪੁਲਿਸ ਨੂੰ ਇਤਲਾਹ ਮਿਲੀ, ਪੁਲਿਸ ਨੇ ਸਰਚ ਆਪਰੇਸ਼ਨ ਕੀਤਾ ਤੇ ਆ ਤੁਹਾਡੇ ਸਾਹਮਣੇ ਆ ਮੁੰਡੇ ਕੁੜੀਆਂ ਦੀ ਲੰਬੀ ਲਾਈਨ ਜੋ ਕਿ ਇਸ ਵੇਲੇ ਮੁਹਾਲੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਮੁਹਾਲੀ ਦੇ ਐਸਐਸਪੀ ਇਸ ਬਾਰੇ ਹੋਰ ਜਾਣਕਾਰੀ ਦੇ ਰਹੇ ਨੇ, ਸੁਣ ਲੈਂਦੇ ਆ ਵਿਸਥਾਰ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਆਈਡੀਆ ਤੇ ਮੈਥਡ ਦੇ ਨਾਲ ਇਹ ਠੱਗੀ ਮਾਰਦੇ ਸੀ।
ਆਹ, ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਅ, ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲਗਾਤਾਰਤਾ ਦੇ ਵਿੱਚ ਅ, ਅ, ਮੁਹਾਲੀ ਪੁਲਿਸ ਵੱਲੋਂ ਦੇਰ ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅ, ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ, ਉਹ ਚੱਲ ਰਿਹਾ ਸੀਗਾ। ਇੱਕ web tap private limited company ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ, ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ। ਇਹਦੇ ਵਿੱਚ ਅ, ਕਰੀਬ ਅ, ਸੈਂਤੀ ਜਿਹੜੇ ਹੈਗੇ ਹੈ, ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ, ਇਹ ਸਾਰੇ ਅ, ਮਿਲ ਕੇ ਜਿਹੜੇ ਸੀਗੇ ਇਹ ਠੱਗੀ ਮਾਰ ਰਹੇ ਸੀਗੇ। ਇਹਨਾਂ ਦੇ ਮੇਨ ਜਿਹੜੇ ਸਰਗਨਾ ਨੇ ਕੈਵਿਨ ਪਟੇਲ ਤੇ ਇੱਕ ਪ੍ਰਦੀਕ ਪ੍ਰਤੀਕ ਦੁੱਧਤ, ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਤੇ ਮੈਨੇਜਰ ਸੀਗੇ, ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਤੀ ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਅ, ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂ ਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ। ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਾਲ ਅਕਾਊਂਟ ਹੈ, ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ। ਜਿਹੜੇ ਅ, ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ, ਜਿਹੜਾ ਆਪਰੇਟ ਕਰ ਰਿਹਾ, ਉਹ ਗੁਜਰਾਤ ਦੇ ਵਿੱਚ ਬੈਠਾ ਹੈ। ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ। ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ, ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ, ਤਾਂ ਉਹਦੀ ਡਿਟੇਲਸ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਨੂੰ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ।
ਲੜਕੀ ਕਿੰਨੇ?
ਇਹਦੇ ਵਿੱਚ ਟੋਟਲ ਸੈਂਤੀ ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ। ਇਹਦੇ ਵਿੱਚੋਂ ਪੱਚੀ ਲੜਕੇ ਆ ਤੇ ਬਾਰਾਂ ਲੜਕੀਆਂ।
ਏਜ ਫੈਕਟਰ ਕੀ ਸੀਗਾ? ਬਾਈ ਪ੍ਰੋਫੈਸ਼ਨ ਉਹ ਇਹੀ ਕੰਮ ਕਰਦੇ ਸੀ ਜਾਂ ਕੋਈ ਹੋਰ ਵੀ ਕੰਮ ਨਾਲ ਐਡ ਔਨ ਕਰਦੇ ਸੀ ਦਿਨ ਵੇਲੇ?
ਨਹੀਂ, ਇਹ ਬੇਸਿਕਲੀ ਜਿਹੜੇ ਯੰਗ ਹੈਗੇ ਆ, I T EMPLOYEES ਜਿਹੜੇ ਹੈਗੇ ਆ, ਉਹਦੀ ਤਹਿਤ ਆਉਂਦੇ ਸੀਗੇ, ਪਰ ਇਹ ਅ, ਜ਼ਿਆਦਾ ਲਾਲਚ, ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ। ਇਹ ਜਿਹੜੇ ਸੀਗੇ ਨਾਰਮਲ EMPLOYEES, ਪਰ ਇਹ ਇਹਨਾਂ ਨੂੰ ਪਤਾ ਸੀਗਾ, ਸਾਰਿਆਂ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ, ਕਿਉਂਕਿ ਇਹੀ ਕਾਲਸ ਕਰਦੇ ਸੀ। ਇਹਨਾਂ ਦੇ ਵਿੱਚੋਂ ਵਿੱਚੋਂ ਬੰਦੇ, ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੰਡੀਆਂ ਹੋਈਆਂ ਸੀਗੀਆਂ। ਜਿਵੇਂ ਕੁਝ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ।
ਡਾਇਲਰ।
ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ, ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ, ਫਸਟ ਹੱਬ ਆ ਗਏ। ਕੁਛ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਦੇ ਹਾਂ, ਠੀਕ ਹੈ, ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ, ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ, ਤੁਹਾਡਾ ਜਿਹੜਾ ਨੁਕਸਾਨ ਹੈ ਉਹਦੇ ਨਾਲ ਘੱਟ ਜਾਏਗਾ। ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ। ਸਿਮਿਲਰਲੀ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸਟ ਕਰਦੇ ਸੀਗੇ। ਉਸ ਤੋਂ ਬਾਅਦ ਜਿਹੜੇ ਸੀਗੇ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਉਂਦੀ ਸੀਗੀ, ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ।
ਸਰ, ਅਮਾਉਂਟ ਕਿੰਨੀ ਆਇਡੈਂਟੀਫਾਈ ਹੋਈ ਹੈ? ਕਿੰਨਾ ਕਿੰਨਾ ਨੇ ਸਕੈਮ ਕਰ ਲਿਆ?
ਅਮਾਉਂਟ ਹਜੇ ਤਾਂ ਅ, ਤਾਜੀ ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਆ, ਪਰ ਆਈਮ ਸ਼ੋਰ ਇਹ ਕਰੋੜਾਂ 'ਚ ਹੀ ਜਾਏਗੀ ਅਮਾਉਂਟ ਜਿਹੜੀ ਹੋਏਗੀ।
ਸਰ, ਲੇਕਿਨ ਇਹਦੇ ਵਿੱਚ ਇੱਕ ਹੋਰ ਅ,
ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ। ਉਹ ਤਾਂ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ, ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨਾ, ਇੰਗਲਿਸ਼ 'ਚ ਗੱਲ ਕਰਨੀ ਹੈ, ਕਿਸ ਹਿਸਾਬ ਨਾਲ ਗੱਲ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ। ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਸ ਹਿਸਾਬ ਨਾਲ ਉਹ ਠੱਗੀਆਂ ਮਾਰਦੇ ਸੀ।
ਸਰ, ਇਹਦੇ ਵਿੱਚ ਇੱਕ ਬੜੀ ਅਹਿਮ ਗੱਲ ਹੈ, ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ 'ਚ ਬੈਠੇ ਮਾਸਟਰਮਾਈਂਡ ਜਿਹੜਾ ਜਿਹੜਾ ਆਪਰੇਟ ਕਰਾ ਰਹੇ, ਔਰ ਜਿਹੜਾ ਸਾਈਬਰ ਸੈੱਲ ਤੁਹਾਡਾ, ਜਿਹੜਾ ਸਟੇਟ ਸਾਈਬਰ ਸੈੱਲ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਗੁਜਰਾਤ ਔਰ ਉਸੇ ਸਾਈਡ ਜਿਹੜੇ ਬੈਠੇ ਹੈ, ਉਹ ਸਾਰਾ ਇੱਕ ਨੈਕਸਸ ਚੱਲ ਰਿਹਾ ਹੈ।
ਹੂੰ
ਤਾਂ ਕਹਿ ਸਕਦੇ ਹਾਂ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਸਾ- ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ, ਤੇ ਜੇ ਇਹਦੇ ਇਹ- ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬਣਦਾ ਹੈ, ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਇਹ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਸਰ, ਇਹ ਇਕੱਲੇ ਵਿਦੇਸ਼ ਵਿੱਚ ਹੀ ਕਰਦੇ ਸੀ ਕਾਲਿੰਗ ਕਿ ਇੰਡੀਆ ਦੇ ਵਿੱਚ ਵੀ ਸੀਗਾ ਜੀ ਇਹਨਾਂ ਦਾ?
ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ, ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸਾਹਮਣੇ ਨਹੀਂ ਆਇਆ।
ਸਰ, ਲਗਾਤਾਰ ਇਹ ਵੀ ਦੇਖਣ ਜਾ ਰਿਹਾ ਕਿ ਕੋਈ ਕਸਟਮ ਆਫਿਸਰ ਬਣ ਕੇ ਜਾਂ ਕੁਝ ਬਣ ਕੇ ਫੋਨਸ ਜਾਂਦੇ, ਕਾਲਸ ਜਾਂਦੀਆਂ ਕਿ ਤੁਹਾਡੇ ਬੰਦੇ ਸਾਡੇ ਕੋਲ ਫੜੇ ਹੋਏ ਨੇ ਜਾਂ ਤੁਸੀਂ ਕੋਈ ਸਮਾਨ ਭੇਜਿਆ ਸੀਗਾ, ਉਹ ਅਸੀਂ ਫੜ ਲਿਆ। ਉਹਦੇ ਰਿਗਾਰਡਿੰਗ ਵੀ ਕਾਫੀ ਮੋਟੀ ਅਮਾਊਂਟ ਲਿੱਤੇ ਜਾਂਦੇ ਸੀ।
ਨਹੀਂ, ਬਿਲਕੁਲ, ਤੁਸੀਂ ਇਹ ਵਧੀਆ ਪੁਆਇੰਟ ਚੱਕਿਆ। ਇਹ 'ਚ ਇਹ ਹੁਣ ਨਵਾਂ ਤਰੀਕਾ, ਨਵਾਂ ਤਾਂ ਨਹੀਂ ਰਿਹਾ ਖੈਰ, ਕਰੀਬ ਪਿਛਲੇ ਇੱਕ ਡੇਢ ਸਾਲ ਤੋਂ ਸਾਡੇ ਧਿਆਨ 'ਚ ਵੀ ਆ ਰਿਹਾ। ਅਸੀਂ ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਇਹਦੇ ਰਿਗਾਰਡਿੰਗ। ਉਹ 'ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ 'ਚ ਅ, ਕੋਈ ਤੁਹਾਨੂੰ ਕਾਲ ਆਏਗਾ, ਉਹ 'ਚ ਇੱਕ ਬੰਦਾ ਕਹਿੰਦਾ ਜੀ ਕਿ ਅ, ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ, ਜਾਂ ਕੋਈ ਸੀਬੀਆਈ ਅਫਸਰ ਬਣ ਕੇ ਕਾਲ ਕਰਦਾ ਜਾਂ ਪੰਜਾਬ ਪੁਲਿਸ ਦਾ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਜੀ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ, ਇਮੀਡੀਏਟਲੀ ਪੈਸੇ ਦਿਓ, ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ, ਇਹਦੇ ਖਿਲਾਫ ਅਸੀਂ ਅਰੈਸਟ ਪਾਉਣਾ ਪੈ ਜਾਏਗਾ। ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕ ਸ਼ਿਪਮੈਂਟ ਆਈ ਹੋਈ ਹੈ, ਤਾਂ ਇਸ ਇਹ ਇਹ 'ਚ ਤਾਂ ਜੀ ਇਲੀਗਲ ਡਰੱਗਸ ਹੈ ਜਾਂ ਕੁਛ ਇਹੋ ਜਿਹੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ, ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ 'ਚ ਅਕਾਊਂਟ 'ਚ ਪੈਸੇ ਪਾਉਂਗੇ ਤਾਂ ਪਾਰਸਲ ਤੁਹਾਡੇ ਨਾਂ ਤੇ ਨਹੀਂ ਸ਼ਿਪ ਹੋਏਗਾ। ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਆ। ਤਾਂ ਇਹ 'ਚ ਅ, ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹ ਜੇ ਕੋਈ ਫਰਾਡ ਆਉਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਨੂੰ, ਫਰਾਡ ਕਾਲ ਆਉਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ, ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸਿਆਂ ਦੀ ਜਦੋਂ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹੜਾ ਇਸ ਚੀਜ਼ ਦਾ ਮਿਲਦਾ ਹੈਗਾ। ਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਦੇ ਹੈਲਪਲਾਈਨ ਨੰਬਰਸ ਤੇ ਤੁਸੀਂ ਕਾਲ ਕਰ ਸਕਦੇ ਹੋ, ਤਾਂ ਕਿ ਇਮੀਡੀਏਟ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਅਸੀਂ ਰੁਕਵਾ ਵੀ ਸਕਦੇ ਹਾਂ ਉਹਦੇ ਵਿੱਚ। ਨਹੀਂ, ਇਹ 'ਚ ਰੈਗੂਲਰਲੀ ਜਿਹੜੇ ਹੈਗੇ ਆ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ, ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ, ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ। ਇਸ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ, ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਉਂਦੇ ਹਾਂ, ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਇਸ ਤੋਂ ਅਵੇਅਰ ਹੋ ਸਕੋ। ਤੇ ਅ, ਅ, ਇਹੀ ਸਾ- ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ। ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਹਾਂ, ਉਹਦਾ ਉਹਦਾ ਤੁਸੀਂ ਹਿੱਸਾ ਬਣੋ ਤਾਂ ਕਿ ਤੁਹਾਡੇ ਨਾਲ ਇਹ ਫਰਾਡ ਨਾ ਹੋ ਸਕੇ।
ਸੋ ਜੇਕਰ ਤੁਹਾਡੇ ਕੋਲ ਵੀ ਕੋਈ ਐਸੀ ਕਾਲ ਆਵੇ ਤਾਂ ਸਤਰਕ ਰਹਿਣ ਦੀ ਜ਼ਰੂਰਤ ਹੈ। ਕਿਤੇ ਇਹ ਨਾ ਹੋਵੇ ਕਿ ਇਹਨਾਂ ਲੋਕਾਂ ਦੀ ਤਰ੍ਹਾਂ ਤੁਹਾਡਾ ਵੀ ਨੰਬਰ ਇਸ ਤਰੀਕੇ ਦੇ ਜਾਲੀ ਕਾਲ ਸੈਂਟਰਾਂ ਵਾਲੇ ਮੁੰਡੇ ਕੁੜੀਆਂ ਲਗਾ ਦੇਣ। ਸਤਰਕ ਰਹਿਣ ਦੀ ਜ਼ਰੂਰਤ ਹੈ, ਇਹੀ ਸਾਡਾ ਮਕਸਦ ਹੈ। Bureau report, on air.